ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ ਕਿ ਜਿਹੜੇ ਧਾਰਮਿਕ ਸਮਾਗਮ ਆ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਤੇ ਉਹ ਮਹਾਨ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਾਲਸਾ ਪੰਥ ਦੇ ਬਾਨੀ, ਉਹਨਾਂ ਦੀ ਗੁਰਤਾ ਗੱਦੀ ਸਾਢੇ ਤਿੰਨ ਸੌ ਸਾਲਾਂ ਮਨਾਈ ਜਾਣੀ ਆ। ਤੇ ਉਹਦੇ 'ਚ ਮੈਂ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਧਾਰਮਿਕ ਜਿੰਨੇ ਪ੍ਰੋਗਰਾਮ ਆ ਉਹ ਨਿਭਾਉਣ 'ਚ ਸਮਰੱਥ ਆ ਤੇ ਸਭ ਵੱਖ-ਵੱਖ ਸ਼ਤਾਬਦੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੀ ਰਹੀ ਆ। ਤੇ ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਕਿ ਸਰਕਾਰਾਂ ਜਿਹੜੀਆਂ ਆ ਉਹ ਆਪਣੇ ਕੋਈ ਈਵੈਂਟ ਸਥਾਪਿਤ ਕਰਨ, ਸਦੀਵ ਕਾਲ ਉਹ ਇੱਕ ਯਾਦ ਰਹਿ ਜਾਂਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਾਰਮਿਕ ਸਾਰੀਆਂ ਸੇਵਾਵਾਂ ਨਿਭਾਉਣੀਆਂ, ਚਾਹੇ ਉਹ ਨਗਰ ਕੀਰਤਨ ਹੋਣ, ਚਾਹੇ ਸ਼ਤਾਬਦੀ ਦੇ ਵੱਡੇ ਸਮਾਗਮ ਹੋਣ, ਚਾਹੇ ਸੈਮੀਨਾਰ ਹੋਣ ਤੇ ਚਾਹੇ ਵੱਡੇ ਨਗਰ ਕੀਰਤਨ ਹੋਣ। ਤੇ ਇਸ ਕਰਕੇ ਮੈਂ ਉਦਣ ਕਿਹਾ ਸੀ ਵੀ ਇੱਕ ਐਵੇਂ ਨਾ ਮਹਿਸੂਸ ਕਰਿਓ ਵੀ ਸ਼ਾਇਦ ਸਰੀਕਾ ਜੰਮ ਪਿਆ, ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਜਿਹੜਾ ਮੈਨੂੰ ਖਦਸ਼ਾ ਸੀਗਾ, ਉਹ ਖਦਸ਼ਾ ਅੱਜ ਸਾਹਮਣੇ ਆ ਗਿਆ। ਉਦਣ ਬੜੀ ਇਸ ਗੱਲ ਨੂੰ ਗੱਲ ਚੱਕੀ ਗਈ ਕਿ ਜਿਹੜੇ ਕੋਈ ਸਹਿਜਧਾਰੀ ਆ, ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਆ, ਉਹਨਾਂ ਨੂੰ ਸ਼ਾਇਦ ਲਾਂਭੇ ਇਗਨੋਰ ਕੀਤਾ ਜਾ ਰਿਹਾ। ਬਿਲਕੁਲ ਨਹੀਂ, ਉਹ ਵੀ ਗੁਰੂ ਕੇ ਸਿੱਖ ਆ, ਬਸ਼ਰਤੇ ਕਿਸੇ ਬੰਦੇ ਨੇ ਘਰ ਆਪਣੇ ਗੁਰਬਾਣੀ ਗਾਇਨ ਕਰਨੀ ਆ, ਉਹ ਉਹਦੇ ਵਿੱਚ ਕੋਈ ਸਹਿਜਧਾਰੀ ਜਾਂ ਸਿੱਖ ਜਾਂ ਅੰਮ੍ਰਿਤਧਾਰੀ ਦੀ ਨਹੀਂ, ਕੋਈ ਵੀ ਮਨੁੱਖ ਕਰ ਸਕਦਾ। ਜੇ ਕਿਸੇ ਨੇ ਪਾਠੀ ਕੋਈ ਅਵੇਲੇਬਲ ਨਹੀਂ, ਪਾਠ ਆਪ ਕਰਨਾ ਕਰ ਸਕਦਾ। ਗੁਰੂ ਘਰ ਭਾਂਡਿਆਂ ਦੀ ਸੇਵਾ ਆ ਕੇ ਕਰ ਸਕਦਾ, ਗੁਰੂ ਘਰ ਜੋੜਿਆਂ ਦੀ ਸੇਵਾ ਆ ਕੇ ਕਰ ਸਕਦਾ। ਪਰ ਕੁਛ ਮਰਿਆਦਾਵਾਂ ਹੁੰਦੀਆਂ। ਉਹ ਮਰਿਆਦਾਵਾਂ ਕੀ ਆ ਕਿ ਜਿਹੜੇ ਗੁਰਮਤਿ ਦੇ ਸਮਾਗਮ ਆ, ਉਹ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਗੁਰੂ ਕੇ ਸਿੱਖ ਜਿਹੜੇ ਉਹ ਨਿਭਾਉਂਦੇ ਆ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਚਾਹੇ ਸਟੇਜ ਦੀ ਸੇਵਾ ਹੋਵੇ, ਚਾਹੇ ਉਦੋਂ ਇਲਾਵਾ ਦੇਗ ਦੀ ਸੇਵਾ ਹੋਵੇ, ਚਾਹੇ ਹੋਰ ਕਿਸੇ ਕਾਰਜ ਦੀ ਸੇਵਾ ਹੋਵੇ, ਮਹਾਰਾਜ ਦੀ ਤਾਬਿਆ ਬਹਿਣਾ, ਤਿਆਰ ਬਰ ਤਿਆਰ ਸਿੱਖ ਨੇ ਬਹਿਣਾ। ਬਿਲਕੁਲ ਸਾਡਾ ਕੋਈ ਮਕਸਦ ਨਹੀਂ ਗਾ ਕਿ ਸਹਿਜਧਾਰੀਆਂ ਦੇ ਵਿੱਚ ਅਸੀਂ ਕੋਈ ਉਹਨਾਂ ਨੂੰ ਇਗਨੋਰ ਕਰ ਰਹੇ ਹਾਂ, ਅਸੀਂ ਜੀ ਆਇਆਂ ਕਹਿੰਦੇ ਉਹਨਾਂ ਨੂੰ। ਉਹ ਵੀ ਸਗੋਂ ਸਿੱਖਣ ਇੱਥੋਂ ਆ ਕੇ ਕਿ ਜੇ ਸ਼ਤਾਬਦੀ ਮਨਾਈ ਆ ਤੇ ਉਹ ਸਾਡੇ ਤੇ ਵੀ ਸਤਿਗੁਰੂ ਜੀ ਕਿਰਪਾ ਕਰ ਦੇਣ।
ਉਦਣ ਵਾਰ-ਵਾਰ ਮੈਂ ਇੱਕੋ ਬੇਨਤੀ ਦਾ ਮੈਨੂੰ ਜਿਹੜਾ ਖਾਸਾ ਸੀ ਉਹ ਇਹ ਸੀਗਾ ਕਿ ਆਮ ਕਰਕੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਜਾਂ ਦੂਸਰੀਆਂ ਜਿਹੜੀਆਂ ਧਾਰਮਿਕ ਸਮਾਗਮ ਨਹੀਂ ਕਰਾਉਂਦੀਆਂ ਕਦੇ, ਤੇ ਜੇ ਕਰਾਉਣ ਤੇ ਫਿਰ ਧਾਰਮਿਕ ਅਵਗਿਆ ਜਿਹੜੀ ਉਹ ਕੁਦਰਤੀ ਹੋ ਜਾਂਦੀ ਆ। ਉਹ ਹੁਣ ਅੱਜ ਆਪਾਂ ਦੇਖ ਰਹੇ ਹਾਂ ਭਈ ਜਿਹੜਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਪੰਜਾਬ ਦੇ ਭਾਸ਼ਾ ਵਿਭਾਗ ਤੇ ਮੰਤਰੀ ਸਾਹਿਬ ਸ੍ਰੀ ਸਰਦਾਰ ਹਰਜੋਤ ਬੈਂਸ ਵੱਲੋਂ ਉਹ ਉੱਥੇ ਦੋ ਦਿਨ ਆਪ ਵੀ ਹਾਜ਼ਰ ਰਹੇ ਤੇ ਫਿਰ ਕੀ ਸ਼ਰਧਾ ਸ਼ਰਧਾਂਜਲੀ ਭੇਟ ਕੀਤੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹੋ ਜਿਹੀਆਂ ਆਪਾਂ ਫਿਰ ਸਮਾਗਮ ਮਨਾਵਾਂਗੇ ਗੁਰਮਤਿ ਦੀ ਉਲੰਘਣਾ ਕਰਕੇ। ਇਹ ਤਾਂ ਸ਼ਤਾਬਦੀ ਆ, ਉੱਦਾਂ ਉਂਝ ਵੀ ਨਹੀਂ ਜੇ ਕਿਸੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਆ ਕੋਈ ਹੋਰ ਆ ਤੇ ਤਾਂ ਵੀ ਨਹੀਂ ਇਹ ਕੀਤਾ ਜਾ ਸਕਦਾ, ਤੇ ਗੁਰਮਤਿ ਦੀ ਘੋਰ ਉਲੰਘਣਾ ਆ। ਤੇ ਹੁਣ ਉਹ ਘੋਰ ਉਲੰਘਣਾ ਉੱਥੇ ਹੋਈ ਤੇ ਫਿਰ ਮੈਂ ਜਿਹੜਾ ਖਾਸਾ ਕਹਿੰਦਾ ਸੀ ਕਿ ਗੁਰਮਤਿ ਦੇ ਸਮਾਗਮ, ਧਾਰਮਿਕ ਸਮਾਗਮ ਸਰਕਾਰਾਂ ਕੁਤਾਹੀ ਹੋ ਜਾਂਦੀਆਂ ਕਈ ਵਾਰੀ, ਮੈਂ ਰੂਲ ਆਊਟ ਨਹੀਂ ਕਰਦਾ, ਪਰ ਮੈਂ ਅੱਜ ਵੀ ਇਹਨਾਂ ਨੂੰ ਇੱਥੋਂ ਬੇਨਤੀ ਕਰਦਾ ਕਿ ਵਕਾਰ ਦਾ ਸਵਾਲ ਨਾ ਬਣਾਓ, ਕੌਣ ਮੋਹਰੇ ਆ ਕੌਣ ਪਿੱਛੇ ਇਹ ਸਵਾਲ ਨਾ ਬਣਾਓ। ਟਕਰਾਅ ਵਾਲੀ ਸਿਚੁਏਸ਼ਨ ਪੰਜਾਬ ਸਰਕਾਰ ਨਾ ਲਿਆਵੇ। ਸਗੋਂ ਅਸੀਂ ਅੱਜ ਵੀ ਚਾਈਂ ਚਾਈਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬੇਨਤੀ ਵੀ ਜਾ ਕੇ ਕਰਾਂਗੇ, ਸੱਦਾ ਪੱਤਰ ਵੀ ਦਿਆਂਗੇ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ, ਚਾਹੇ ਸੈਮੀਨਾਰ ਆ, ਚਾਹੇ ਨਗਰ ਕੀਰਤਨ ਆ, ਚਾਹੇ ਵੱਡੇ ਸਮਾਗਮ ਤੇਈ ਚੌਵੀ ਪੱਚੀ ਦੇ, ਉਹਨਾਂ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ। ਜੀ ਆਇਆਂ ਕਹਿੰਦੇ ਆ, ਚਾਈਂ ਚਾਈਂ ਜਿੰਨੇ ਵੀ ਆਉਣਗੇ ਸਾਰਿਆਂ ਨੂੰ ਜੀ ਆਇਆਂ। ਪਰ ਜੇ ਆਪਾਂ ਇੱਕ ਸਮਾਗਮ ਦੀ ਸ਼ੁਰੂਆਤ ਅੱਜ ਕੀਤੀ ਆ ਤੇ ਆਉਂਦੀਆਂ ਜਨਰੇਸ਼ਨਾਂ ਨੂੰ ਕੀ ਇਹ ਫੇਰ ਆਪਾਂ ਸੱਦਾ ਦੇਵਾਂਗੇ? ਸੋ ਮੇਰਾ ਕਹਿਣ ਤੋਂ ਭਾਵ ਕਿ ਹਰਜੋਤ ਸਿੰਘ ਬੈਂਸ ਜਿਨ੍ਹਾਂ ਨੇ ਸ਼ੁਰੂਆਤ ਕਰਕੇ ਸ਼੍ਰੀਨਗਰ ਤੋਂ ਇਹ ਦਰਸਾਉਣਾ ਕਰ ਦਿੱਤਾ ਕਿ ਅਸੀਂ ਬਿਲਕੁਲ ਗੁਰਮਤਿ ਦੇ ਪੱਖ ਤੋਂ ਕੋਰੇ ਜਿਹੜੇ ਆ ਉਹ ਸੱਖਣੇ ਆ, ਤੇ ਮੈਂ ਇਹਦੀ ਜਿੱਥੇ ਸਖਤ ਨਿੰਦਾ ਕਰਦਾ, ਨਿੰਦਾ ਹੀ ਨਹੀਂ ਕਰਦਾ, ਮੈਂ ਇਹ ਵੀ ਕਹਿਣਾ ਭਈ ਜਿਹੜਾ ਵੀਰ ਸਿੰਘ ਕੱਲ੍ਹ ਚਲੋ ਪੇਸ਼ ਵੀ ਹੋ ਗਿਆ ਆ ਕੇ, ਚੰਗੀ ਗੱਲ ਹੋ ਗਈ, ਪਰ ਜਿੰਨੇ ਵੀ ਕੋਈ ਚਾਹੇ ਲੋਕ ਗਾਇਕ ਆ, ਚਾਹੇ ਕੋਈ ਹੋਰ ਆ, ਚਾਹੇ ਈਵਨ ਕੀਰਤਨ ਕਰਨ ਵਾਲੇ ਵੀ ਆ, ਉਹ ਵੀ ਕਈ ਵਾਰੀ ਇਹੋ ਜਿਹੇ ਸਿਚੁਏਸ਼ਨ ਤੇ ਚੱਲ ਜਾਂਦੇ ਆ ਕਿ ਪਤਾ ਨਹੀਂ ਲੱਗਦਾ ਵੀ ਇਸ ਜਗ੍ਹਾ ਕੀਰਤਨ ਕਰ ਸਕਦੇ ਕਿ ਨਹੀਂ ਕਰ ਸਕਦੇ, ਜਾਂ ਇਸ ਜਗ੍ਹਾ ਦੇ ਉੱਤੇ ਗੁਰਮਤਿ ਦਾ ਸਮਾਗਮ ਹੈ ਉਹਦੇ ਵਿੱਚ ਆਪਾਂ ਕਿਹੜੀ ਬੋਲੀ ਬੋਲਣੀ ਆ, ਜਾਂ ਆਪਾਂ ਗੀਤ ਗਾਉਣੇ ਆ ਜਾਂ ਸ਼ਬਦ ਪੜ੍ਹਨੇ ਆ। ਇਹ ਬਿਲਕੁਲ ਬਹੁਤ ਵੱਡੀ ਘੋਰ ਉਲੰਘਣਾ ਕੀਤੀ ਆ, ਜਿਹਦੀ ਤੁਰੰਤ ਪੰਜਾਬ ਸਰਕਾਰ ਵੀ ਮਾਫੀ ਮੰਗੇ, ਹਰਜੋਤ ਸਿੰਘ ਬੈਂਸ ਉਹ ਬਿਲਕੁਲ ਇਹਦੀ ਮਾਫੀ ਮੰਗੇ ਕਿ ਜੋ ਕੀਤਾ ਉਹ ਸਾਰਾ ਦਾ ਸਾਰਾ ਗਲਤ ਹੋਇਆ। ਸੋ ਮੈਂ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਤਾਂ ਕਸ਼ਟ ਦਿੱਤਾ।
ਅਸੀਂ ਸਵੇਰ ਦੇ ਸਾਰੇ ਸਾਥੀ ਇਕੱਠੇ ਸੀਗੇ ਭਈ ਇਹ ਬਹੁਤ ਵੱਡਾ ਅੱਜ ਦੇਸ਼ ਨੇ ਦੇਸ਼ ਤੇ ਵਿਦੇਸ਼ ਦਾ ਮੁੱਦਾ ਬਣ ਗਿਆ ਤੇ ਮੇਰਾ ਖਿਆਲ ਆ ਸੈਂਕੜਿਆਂ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਾਂ ਵੀ ਆ ਗਈਆਂ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਵੀ ਮਨਾਇਆ। ਤੇ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ, ਟਕਰਾਅ ਵਾਲੀ ਟਕਰਾਅ ਕੀ ਆ? ਟਕਰਾਅ ਕੋਈ ਝਗੜਾ ਨਹੀਂ ਹੁੰਦਾ ਵੀ ਕੋਈ ਇੱਕ ਦੂਜੇ ਨਾਲ ਲੜਨਾ ਝਗੜਾ। ਟਕਰਾਅ ਹੁੰਦਾ ਪੈਰਲਲ ਪ੍ਰੋਗਰਾਮ ਰੱਖਣੇ, ਤੇ ਜਿਹੜੇ ਅਸੀਂ ਪੈਰਲਲ ਪ੍ਰੋਗਰਾਮ ਰੱਖੇ ਆ ਉਹਨਾਂ ਦੇ ਪੈਰਲਲ ਹੀ ਨਹੀਂ ਰੱਖ ਦਿੱਤੇ ਆ, ਤੇ ਉਹ ਪੈਰਲਲ ਦਾ ਨਤੀਜਾ ਕੀ ਨਿਕਲਿਆ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਪਿਰਤਾਂ ਦੇ ਵਿੱਚ ਹਮੇਸ਼ਾ ਹੀ ਮੋਹਰੇ ਰਹਿੰਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਧਾਰਮਿਕ ਸਮਾਗਮ ਜਿਹੜੇ ਆ ਜਾਂ ਕੋਈ ਸੈਮੀਨਾਰ ਆ ਉਹ ਕਿਵੇਂ ਕਰਵਾਉਣੇ ਆ, ਉੱਥੇ ਕਿਵੇਂ ਮਰਿਆਦਾ ਦਾ ਉਲੰਘਣ ਨਾ ਹੋਵੇ, ਉਹ ਮਰਿਆਦਾ ਦਾ ਵੀ ਧਿਆਨ ਰੱਖਣਾ। ਸੋ ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਦਾ, ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਵਾਪਸ ਤਾਲਮੇਲ ਕਰਨਾ ਕੋਈ ਔਖਾ ਨਹੀਂ। ਤੁਸੀਂ ਪੰਜਾਬ ਸਰਕਾਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਆ, ਤੁਸੀਂ ਸਗੋਂ ਅਸੀਂ ਤੁਹਾਨੂੰ ਸੱਦਦੇ, ਤੁਸੀਂ ਸਾਨੂੰ ਸੱਦ ਲਓ। ਤੁਸੀਂ ਕੋਈ ਇਦਾਂ ਦੇ ਬਣਾ ਦਿਓ, ਕੋਈ ਈਵੈਂਟ ਇਦਾਂ ਦੇ ਸਥਾਪਿਤ ਕਰ ਦਿਓ ਵੀ ਜਿਹੜਾ ਪਤਾ ਲੱਗੇ ਤੇ ਸਦੀਵ ਕਾਲ ਯਾਦ ਵੀ ਰਹਿ ਜਾਂਦੀ ਹੁੰਦੀ ਆ ਸਰਕਾਰਾਂ ਦੀ ਵੀ ਕਿਹੜਾ ਕਾਰਜ ਕੀਤਾ। ਤੇ ਧਾਰਮਿਕ ਸਮਾਗਮ ਤਾਂ ਅਸੀਂ ਕਰਨ ਦੇ ਵਿੱਚ ਸਮਰੱਥ ਹੀ ਆ ਤੇ ਕਰੀ ਵੀ ਜਾਂਦੇ ਆ। ਸੋ ਇਸ ਕਰਕੇ ਮੈਂ ਦੁਬਾਰਾ ਫੇਰ ਤੁਹਾਡੇ ਮੀਡੀਅਮ ਰਾਹੀਂ ਇਹੋ ਕਹਿਣਾ ਚਾਹੁੰਦਾ ਕਿ ਇਹ ਗੁਸਤਾਖੀ ਬਹੁਤ ਵੱਡੀ ਆ। ਇਹ ਗੁਸਤਾਖੀ ਦੀ ਤੁਰੰਤ ਸਰਕਾਰ ਮਾਫੀ ਵੀ ਮੰਗੇ ਤੇ ਅਗਾਂਹ ਦੇ ਜਿੰਨੇ ਸਮਾਗਮ ਆ ਉਹ ਆਪਣੇ ਤੌਰ ਤੇ ਨਾ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿ ਆਪਣੇ ਜਿਹੜੇ ਅਸੀਂ ਕਰ ਰਹੇ ਉਹਨਾਂ 'ਚ ਸਹਿਯੋਗ ਕਰੇ। ਕਈ ਵਾਰੀ ਫਿਰ ਸਵਾਲ ਵੀ ਉੱਠਣਗੇ ਵੀ ਕੀ ਇਹ ਬੈਨ ਲੱਗ ਗਿਆ, ਫਿਰ ਸ਼੍ਰੋਮਣੀ ਕਮੇਟੀ ਬੈਨ ਲਾਤਾ ਪੰਜਾਬ ਸਰਕਾਰ ਤੇ। ਕੋਈ ਭਰਾਵੋ ਬੈਨ ਨਹੀਂ ਲਾਇਆ, ਦਿੱਲੀ ਵਾਲੇ ਵੀ ਕਰ ਰਹੇ ਆ, ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ। ਹਰਿਆਣੇ ਦੇ ਵਿੱਚ ਹਰਿਆਣਾ ਕਮੇਟੀ ਆਪਣੇ ਤੌਰ ਤੇ ਕੋਈ ਪ੍ਰੋਗਰਾਮ ਲੀਕਦੀ ਹੋਊਗੀ ਤੇ ਤਖਤ ਪਟਨਾ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ, ਧਾਰ ਤਖਤ ਹਜੂਰ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ। ਉਹ ਸਮਰੱਥ ਆ ਖਾਲਸੇ ਪੰਥ ਦੀਆਂ ਜਥੇਬੰਦੀਆਂ। ਸੋ ਮੈਂ ਅੱਜ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼ਰੀਕ ਨਾ ਬਣਿਆ ਜਾਵੇ, ਇਹਦੇ ਵਿੱਚ ਸਹਿਯੋਗ ਕਰੋ, ਤੁਹਾਡਾ ਜੀ ਆਇਆਂ ਕਰਾਂਗੇ ਤੇ ਨਾ ਫਿਰ ਆਪਣੀਆਂ ਇਦਾਂ ਦੀਆਂ ਅਗਨੀ ਪ੍ਰੀਖਿਆਵਾਂ 'ਚ ਪਾਓ। ਕੋਈ ਨਾ ਕੋਈ ਅਵਗਿਆ ਜ਼ਰੂਰ ਹੋ ਜਾਂਦੀ ਆ ਤੇ ਸਹਿਜਧਾਰੀ ਤੇ ਸਿੱਖ ਇਹ ਦੋ ਸਾਡੇ ਆਪਣੇ ਅਦਰਵਾਈਜ਼ ਲਾ ਲਈਏ ਸਾਡੇ ਸਿੱਖ ਦੇ ਇਹ ਹੈਗੇ ਆ ਪਰਿਭਾਸ਼ਾ ਜਿਹੜੀ ਚੱਲਦੀ ਆ, ਚਾਹੇ ਸਿੱਖ ਪੰਥ ਦੀ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹਦੇ ਜਿਹੜੇ ਵੋਟਰ ਆ ਉਹਦੀ ਪਰਿਭਾਸ਼ਾ ਚੱਲਦੀ, ਪਰ ਫਰਕ ਨਹੀਂ ਕੋਈ ਵੀ, ਉਹ ਇੱਕ ਵੱਖਰਾ ਕਨਸੈਪਟ ਆ। ਸਹਿਜਧਾਰੀ ਸਿੱਖ ਮੈਂ ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਆ ਕੇ ਸੇਵਾ ਕਰੇ, ਸਾਰੇ ਕੰਮਾਂ ਦੇ ਵਿੱਚ ਆ ਕੇ ਯੋਗਦਾਨ ਆਪਣਾ ਪਾਵੇ।
ਪਰ ਧਾਰਮਿਕ ਸਮਾਗਮ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹਮੇਸ਼ਾ ਕਰਦੀਆਂ। ਇਹ ਵਧੀਆ ਸੁਨੇਹਾ ਜਾਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪੰਜਾਬ ਸਰਕਾਰ ਨੇ ਸਹਿਯੋਗ ਕੀਤਾ ਤੇ ਉਹਦੇ ਵਿੱਚ ਜਿੱਥੇ ਅਸੀਂ ਆਪਣੇ ਸਮਾਗਮ ਆਪਣੇ ਤੌਰ ਤੇ ਮਨਾਉਣੇ ਆ, ਜਿਹੜੇ ਕੋਈ ਇਹਨਾਂ ਨੇ ਬਿਲਫਰਜ਼ ਕੋਈ ਸੋਸ਼ਲ ਤੌਰ ਤੇ ਇਹਨਾਂ ਨੇ ਕੋਈ ਸੈਮੀਨਾਰ ਰੱਖਣਾ, ਅਸੀਂ ਆਪਣੇ ਬੁਲਾਰੇ ਭੇਜ ਦਿਆਂਗੇ। ਉਹ ਹੁਣ ਬਾਕੀ ਜਿਹੜੀ ਆ ਵੀ ਹੁਣ ਅੱਜ ਵੀ, ਕਿਉਂਕਿ ਸਿਆਣੇ ਕਹਿੰਦੇ ਆ ਨਾ ਵੀ ਘਰ ਦੇ ਭਾਗ ਬਨੇਰੇ ਤੋਂ ਦਿਸ ਜਾਂਦੇ ਆ, ਤੇ ਉਹ ਭਾਗ ਅੱਜ ਬਨੇਰੇ ਤੋਂ ਦਿਸ ਪਏ ਆ। ਹਾਲੇ ਤਾਂ ਪਹਿਲਾ ਸ਼ਾਟ ਹੋਇਆ ਤੇ ਆ ਆ ਬਿਲਕੁਲ ਲੋਕਾਂ ਨੇ ਰਾਜਨੀਤੀ ਨੂੰ ਛੱਡ ਕੇ, ਉਦਣ ਮੈਂ ਜੇ ਗੱਲ ਕਹੀ ਸੀ ਉਹਨੂੰ ਸ਼ਾਇਦ ਬੁਰਾ ਮੰਨਿਆ ਵੀ ਸ਼੍ਰੋਮਣੀ ਕਮੇਟੀ ਏਕਾਧਿਕਾਰ ਏਕਾਧਿਕਾਰ ਰੱਖਦੀ, ਏਕਾਧਿਕਾਰ ਇਸ ਕਰਕੇ ਰੱਖਦੀ ਆ, ਇਲੈਕਟਡ ਕਨਸਟੀਟਿਊਸ਼ਨਲ ਬਾਡੀ ਆ। ਸੋ ਉਦਣ ਇਹ ਮਹਿਸੂਸ ਹੁੰਦਾ ਸੀ ਵੀ ਸ਼ਾਇਦ ਬਈ ਇਹ ਸਾਨੂੰ ਟਾਰਗੇਟ ਕਰ ਰਿਹਾ, ਟਾਰਗੇਟ ਨਹੀਂ ਕਰ ਰਿਹਾ ਵੀਰੋ, ਭਰਾਤਾਚਾਰੀ ਨੂੰ ਵਧਾਈਏ, ਨਾ ਕਿ ਉਹ ਕਾਰਜ ਕਰ ਦਈਏ ਜਿਹਦੇ ਨਾਲ ਫਿਰ ਸ਼ਰਮਸ਼ਾਰ ਹੋਣਾ ਪਵੇ, ਜਿੱਦਾਂ ਆਪਾਂ ਅੱਜ ਸ਼ਰਮਸ਼ਾਰ ਹੋਏ ਆ।